ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਵੇਂ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾਂ ਮਨਾਉਣ ਲਈ ਸ਼ਤਾਬਦੀ ਸਮਾਗਮਾਂ ਦੇ ਵਿੱਚ ਤੇਜ਼ੀ ਆਈ ਹੈ ਤੇ ਕਈ ਸਿੱਖ ਬੁੱਧੀਜੀਵੀਆਂ ਅਤੇ ਸੰਸਥਾਵਾਂ ਵੱਲੋਂ ਪੰਜਾਬ ਸਰਕਾਰ ਨੂੰ ਸਲਾਹ ਦਿੱਤੀ ਗਈ ਹੈ ਕਿ ਗੁਰੂ ਸਾਹਿਬਾਨ ਦੀ ਲਾਸਾਨੀ ਸ਼ਹਾਦਤ, ਬੇਮਿਸਾਲ ਕੁਰਬਾਨੀ ਦਾ ਜੋ ਅਧਿਆਤਮਿਕ ਸਾਰ ਹੈ, ਧਰਮ ਦੀ ਰਾਖੀ, ਉਹੀ ਸਾਰੇ ਜਸ਼ਨਾਂ ਦੇ ਮੂਲ ਦੇ ਵਿੱਚ ਰਹੇ, ਉਹਦੀ ਕੋਰ ਦੇ ਵਿੱਚ ਇਹੀ ਮੈਸੇਜ ਰਹਿਣਾ ਚਾਹੀਦਾ ਹੈ। ਇਹ ਅਪੀਲ ਉਦੋਂ ਆਈ ਹੈ ਜਦੋਂ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨੁੱਖੀ ਅਧਿਕਾਰ ਦਿਵਸ ਵਜੋਂ ਮਨਾਇਆ ਜਾਵੇਗਾ। ਸਿੱਖ ਬੁੱਧੀਜੀਵੀਆਂ ਅਤੇ ਧਾਰਮਿਕ ਜਥੇਬੰਦੀਆਂ ਨੇ ਹਾਲਾਂਕਿ ਸਰਕਾਰ ਦੀ ਮਨਸ਼ਾ ਦਾ ਸਵਾਗਤ ਕੀਤਾ ਹੈ, ਪਰ ਨਾਲ ਹੀ ਇਹਤਿਆਤ ਵਰਤਣ ਲਈ ਵੀ ਕਿਹਾ ਹੈ ਕਿ ਮਨੁੱਖੀ ਅਧਿਕਾਰਾਂ ਦੇ ਜੋ ਆਧੁਨਿਕ ਵਿਚਾਰ ਹਨ, ਇਹਨਾਂ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਦੇ ਅਧਿਆਤਮਿਕ ਸੰਦਰਭ ਦੇ ਵਿੱਚ ਨਾ ਮਿਲਾਇਆ ਜਾਵੇ, ਉਹਦੇ ਨਾਲ ਨਾ ਮੇਲਿਆ ਜਾਵੇ। ਇੱਕ ਸਿੱਖ ਸੰਸਥਾ ਜੋ ਕਿ ਸ਼ਹੀਦੀ ਸਮਾਗਮ ਕਰਵਾ ਰਹੀ ਹੈ, ਉਸ ਦੇ ਸੀਨੀਅਰ ਮੈਂਬਰ ਦਾ ਕਹਿਣਾ ਹੈ, ਗੁਰੂ ਤੇਗ ਬਹਾਦਰ ਜੀ ਦੀ ਇਹ ਮਹਾਨ ਕੁਰਬਾਨੀ ਧਰਮ ਦੀ ਰੱਖਿਆ ਲਈ ਸੀ, ਸ਼ਰਧਾ ਤੇ ਧਾਰਮਿਕਤਾ ਦੇ ਵਾਸਤੇ ਸੀ, ਨਾ ਕਿ ਕਿਸੇ ਸਿਆਸੀ ਜਾਂ ਮਨੁੱਖੀ ਅਧਿਕਾਰ ਲਹਿਰ ਦਾ ਹਿੱਸਾ ਸੀ। ਇਹ ਕੰਮ ਤਾਂ ਇੱਕ ਰੱਬੀ ਹੁਕਮ ਤੇ ਅਧਿਆਤਮਿਕ ਫਰਜ਼ ਨਿਭਾਉਣ ਵਾਲਾ ਸੀ, ਮਨੁੱਖੀ ਅਧਿਕਾਰਾਂ ਦੇ ਨਿਯਮ ਬਣਾਉਣ ਤੋਂ ਸਦੀਆਂ ਪਹਿਲਾਂ। ਸਿੱਖ ਬੁੱਧੀਜੀਵੀ ਇਸ ਨੂੰ ਹਮੇਸ਼ਾ ਹੀ ਧਰਮ ਸ਼ਰਧਾ ਲਈ ਕੁਰਬਾਨੀ ਦੀ ਸੰਗਿਆ ਦਿੰਦੇ ਹਨ, ਨਾ ਕਿ ਕਿਸੇ ਸਿਆਸੀ ਵਿਰੋਧ। ਗੁਰੂ ਸਾਹਿਬਾਨ ਨੂੰ ਸੋਲਾਂ ਸੌ ਪਝੱਤਰ ਵਿੱਚ ਮੁਗਲ ਰਾਜੇ ਔਰੰਗਜ਼ੇਬ ਦੇ ਹੁਕਮਾਂ ਤੇ ਸ਼ਹੀਦ ਕਰ ਦਿੱਤਾ ਸੀ, ਜਦੋਂ ਉਹਨਾਂ ਨੇ ਇਸਲਾਮ ਕਬੂਲ ਕਰਨ ਤੋਂ ਨਾਂਹ ਕਰ ਦਿੱਤੀ ਸੀ। ਕਸ਼ਮੀਰੀ ਪੰਡਤਾਂ ਦੇ ਆਪਣੇ ਧਰਮ ਨੂੰ ਮੰਨਣ ਦੇ ਹੱਕ ਵਿੱਚ ਖੜ੍ਹ ਗਏ ਸਨ। ਉਦੋਂ ਤੋਂ ਹੀ ਇਹ ਵਿਸ਼ਵ ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਧਾਰਮਿਕ ਤੇ ਨੈਤਿਕ ਬਹਾਦਰੀ ਦਾ ਸਭ ਤੋਂ ਵੱਡਾ ਕੰਮ ਮੰਨਿਆ ਜਾਂਦਾ ਹੈ। ਸਿੱਖ ਬੁੱਧੀਜੀਵੀ ਗੁਰਚਰਨਜੀਤ ਸਿੰਘ ਲਾਂਬਾ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਆਪਣੇ ਪਿਤਾ ਦੀ ਕੁਰਬਾਨੀ ਦੇ ਇਲਾਹੀ ਰੂਪ ਨੂੰ ਸਪਸ਼ਟਤਾ ਦੇ ਨਾਲ ਦਰਜ ਕਰ ਦਿੱਤਾ ਸੀ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕੁਲ ਮੈਂ ਸਾਕਾ, ਸਾਧਾ ਹੇਤ ਇੰਨੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਦਕ ਨਾ ਦੀਆ।
ਇਹਨਾਂ ਤੁਕਾਂ ਨਾਲ ਕਿਤੇ ਵੀ ਕਿਸੇ ਵੀ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ, ਬੁੱਧੀਜੀਵੀ ਇਸ਼ਾਰਾ ਕਰਦੇ ਹਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ, ਸ਼ਹਾਦਤ ਕਿਸੇ ਵੀ ਨਿੱਜੀ ਜਾਂ ਸਿਆਸੀ ਕਾਰਨਾਂ ਕਰਕੇ ਨਹੀਂ ਸੀ, ਬਲਕਿ ਧਰਮ ਦੀ ਰੱਖਿਆ ਵਾਸਤੇ ਚੱਕਿਆ ਹੋਇਆ ਇੱਕ ਕਦਮ ਸੀ। ਇੱਕ ਹੋਰ ਸਿੱਖ ਵਿਦਵਾਨ ਕਹਿੰਦੇ ਹਨ ਕਿ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਵੀ ਕੋਈ ਵੀ ਅਜਿਹੀ ਮਿਸਾਲ ਨਹੀਂ ਮਿਲਦੀ ਹੈ ਜਦੋਂ ਕਿਸੇ ਇੱਕ ਇਨਸਾਨ ਨੇ ਦੂਜਿਆਂ ਦੇ ਧਰਮ ਦੀ ਆਜ਼ਾਦੀ ਲਈ ਆਪਣੀ ਜ਼ਿੰਦਗੀ ਦੀ ਕੁਰਬਾਨੀ ਦੇ ਦਿੱਤੀ ਹੋਵੇ। ਸਾਰੇ ਹੀ ਸਿੱਖ ਗੁਰੂਆਂ ਵੱਲੋਂ ਆਪਣੀ ਜ਼ਿੰਦਗੀ ਧਰਮ ਲਈ ਅਤੇ ਜ਼ੁਲਮ ਦੇ ਵਿਰੁੱਧ ਲੜਨ ਨੂੰ ਸਮਰਪਿਤ ਕਰ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੇ ਪੂਰਵਜਾਂ ਦੇ, ਜਿਹੜੇ ਪਹਿਲੇ ਗੁਰੂਆਂ ਦੇ ਇਸ ਰੱਬੀ ਮਿਸ਼ਨ ਬਾਰੇ ਲਿਖਿਆ ਹੈ, ਤਿਨ ਬੇਦੀਆਂ ਕੇ ਕੁਲ ਭਏ ਪ੍ਰਗਟੇ ਨਾਨਕ ਰਾਏ, ਜਿਨ ਇਹ ਕਾਲ ਮੋ ਧਰਮ ਚਲਾਇਓ, ਸਭ ਸਾਧੋਂ ਕੋ ਰਾਹ ਬਤਾਇਓ। ਇਹ ਮਿਸ਼ਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਧਰਮ ਦੀ ਰੱਖਿਆ ਦੇ ਲਈ ਦਿੱਤੀ ਸ਼ਹਾਦਤ ਤੇ ਜਾ ਕੇ ਖਤਮ ਹੋਇਆ। ਲਾਂਬਾ ਕਹਿੰਦੇ ਹਨ ਕਿ ਇਸ ਸ਼ਹਾਦਤ ਤੋਂ ਦੋ ਸੌ ਤਿਹੱਤਰ ਸਾਲਾਂ ਬਾਅਦ ਉੱਨੀ ਸੌ ਅਠਤਾਲੀ ਦੇ ਵਿੱਚ ਯੂਨਾਈਟਿਡ ਨੇਸ਼ਨ ਨੇ Universal Declaration of Human Rights ਨੂੰ ਅਪਣਾਇਆ। ਇਸ ਡੈਕਲੇਰੇਸ਼ਨ ਦਾ ਆਰਟੀਕਲ ਅਠਾਰਾਂ ਕਹਿੰਦਾ ਹੈ, ਹਰੇਕ ਨੂੰ ਵਿਚਾਰ, ਅੰਤঃਕਰਨ ਅਤੇ ਧਰਮ ਦੀ ਆਜ਼ਾਦੀ ਦਾ ਅਧਿਕਾਰ ਹੈ। ਇਸ ਅਧਿਕਾਰ ਵਿੱਚ ਉਸਦੇ ਧਰਮ ਜਾਂ ਵਿਸ਼ਵਾਸ ਨੂੰ ਬਦਲਣ ਦੀ ਆਜ਼ਾਦੀ ਅਤੇ ਇਕੱਲੇ ਜਾਂ ਦੂਜਿਆਂ ਦੇ ਨਾਲ ਭਾਈਚਾਰੇ ਵਿੱਚ ਆਪਣੇ ਧਰਮ ਜਾਂ ਵਿਸ਼ਵਾਸ ਨੂੰ ਸਿਖਾਉਣ, ਅਭਿਆਸ, ਪੂਜਾ ਅਤੇ ਪਾਲਣਾ ਦੇ ਵਿੱਚ ਪ੍ਰਗਟ ਕਰਨ ਦੀ ਆਜ਼ਾਦੀ ਸ਼ਾਮਲ ਹੈ। ਲੇਕਿਨ ਸਿੱਖ ਚਿੰਤਕਾਂ ਦਾ ਮੰਨਣਾ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਹੱਕਾਂ ਦੇ ਇਹਨਾਂ ਕਾਨੂੰਨਾਂ ਤੋਂ ਕਿਤੇ ਉੱਪਰ ਹੈ। ਮਨੁੱਖੀ ਹੱਕ ਇੱਕ ਆਧੁਨਿਕ ਕਾਨੂੰਨੀ ਪਹਿਲੂ ਹੈ ਤੇ ਧਰਮ ਇੱਕ ਸਦੀਵੀ ਸਿਧਾਂਤ ਹੈ। ਇੱਕ ਵਿਦਵਾਨ ਕਹਿੰਦੇ ਹਨ, ਗੁਰੂ ਸਾਹਿਬ ਤਾਂ ਧਰਮ ਦੇ ਇਲਾਹੀ ਹੱਕ ਲਈ ਖੜ੍ਹੇ ਸੀ, ਕਿਸੇ ਸੱਤਾ ਜਾਂ ਤਾਕਤ ਦੇ ਸਾਹਮਣੇ ਇਨਸਾਨ ਦੀ ਫਰਿਆਦ ਲੈ ਕੇ ਨਹੀਂ ਖੜ੍ਹੇ ਸੀ। ਇਸੇ ਲਈ ਹੀ ਇਹਨਾਂ ਸਿੱਖ ਬੁੱਧੀਜੀਵੀ ਵਿਦਵਾਨਾਂ, ਸੰਸਥਾਵਾਂ ਵੱਲੋਂ ਸਰਕਾਰ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਸ਼ਤਾਬਦੀ ਸਮਾਗਮਾਂ ਦਾ ਸੁਨੇਹਾ ਇਸੇ ਅਧਿਆਤਮਿਕ ਦਾਇਰੇ ਵਿੱਚ ਹੀ ਰਹੇ। ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਫਰਕ ਨੂੰ ਸਮਝੀਏ। ਇੱਕ ਸੰਸਥਾ ਦੇ ਬੁਲਾਰੇ ਕਹਿੰਦੇ ਹਨ, ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਹੱਕਾਂ ਦੀ ਸਪਿਰਿਟ ਨਾਲ ਮੇਲ ਜ਼ਰੂਰ ਖਾਂਦੀ ਹੈ, ਪਰ ਸਿਰਫ ਉਸੇ ਤੱਕ ਸੀਮਤ ਨਹੀਂ ਰਹਿੰਦੀ, ਉੱਥੇ ਤੱਕ ਘਟਾ ਕੇ ਇਸ ਨੂੰ ਪੇਸ਼ ਨਹੀਂ ਕਰਨਾ ਚਾਹੀਦਾ।
ਜਦੋਂ ਤਿਆਰੀਆਂ ਚੱਲ ਰਹੀਆਂ ਸਨ ਤਾਂ ਕਈ ਸਿੱਖ ਗਰੁੱਪਾਂ ਵੱਲੋਂ ਇਹ ਇਤਰਾਜ਼ ਵੀ ਚੁੱਕਿਆ ਗਿਆ ਕਿ ਜਿਹੜੇ ਹੋਰਡਿੰਗ ਜਾਂ ਪੋਸਟਰਾਂ ਦੇ ਵਿੱਚ ਗੁਰੂ ਸਾਹਿਬ ਦੀ ਦਿੱਖ ਦਿਖਾਈ ਗਈ ਹੈ, ਪੰਜਾਬ ਸਰਕਾਰ ਦੇ ਕੁਝ ਸਮਾਨ ਦੇ ਵਿੱਚ ਜੋ ਰਵਾਇਤੀ ਪ੍ਰਕਾਸ਼ ਚੱਕਰ ਹੈ, ਜਿਹਨੂੰ ਆਪਾਂ ਹੈਲੋ ਕਹਿ ਦਿੰਦੇ ਹਾਂ, ਗੁਰੂ ਸਾਹਿਬ ਦੇ ਸੀਸ ਦੇ ਦੁਆਲੇ ਉਹ ਹੈਲੋ, ਉਹ ਪ੍ਰਕਾਸ਼ ਚੱਕਰ ਨਹੀਂ ਦਿਖਾਇਆ ਗਿਆ ਸੀ, ਜਦਕਿ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਵੱਲੋਂ ਜਾਰੀ ਕੀਤੇ ਪੋਸਟਰਾਂ ਦੇ ਵਿੱਚ ਇਹ ਸੀ। ਇਸ ਤੇ ਵੀ ਇਤਰਾਜ਼ ਜਤਾਇਆ ਗਿਆ। ਭਾਵੇਂ ਇਹ ਵੀ ਕਿਹਾ ਜਾਂਦਾ ਹੈ ਕਿ ਸਿੱਖਾਂ ਦੇ ਵਿੱਚ ਮੂਰਤ ਦੀ ਜਾਂ ਇਹ ਕਹਿ ਲਓ ਮੂਰਤੀ ਪੂਜਾ ਦੀ ਮਨਾਹੀ ਹੈ, ਪਰ ਹਰ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸੁਸ਼ੋਭਿਤ ਨੇ। ਲਗਭਗ ਹਰ ਸਿੱਖ ਦੇ ਘਰੇ, ਹਰ ਗੁਰੂ ਘਰ ਦੇ ਵਿੱਚ ਤੁਹਾਨੂੰ ਇਹ ਤਸਵੀਰਾਂ ਆਮ ਮਿਲ ਜਾਣਗੀਆਂ। ਪਹਿਲਾਂ ਵੀ ਪੰਜਾਬ ਸਰਕਾਰ ਦੇ ਕਰਾਏ ਗਏ ਇੱਕ ਸਮਾਗਮ ਤੇ ਵਿਵਾਦ ਖੜ੍ਹਾ ਹੋ ਗਿਆ ਸੀ, ਜਦੋਂ ਗਾਇਕ ਬੀਰ ਸਿੰਘ ਨੇ ਸ਼ਹੀਦੀ ਸਮਾਗਮ ਦੌਰਾਨ ਹੀ ਸਟੇਜ ਤੋਂ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਸੀ। ਉੱਥੇ ਜੋ ਨੌਜਵਾਨ ਮੁੰਡੇ ਕੁੜੀਆਂ ਸੀ, ਉਹਨਾਂ ਵੱਲੋਂ ਉਹਨਾਂ ਗੀਤਾਂ ਤੇ ਥਿਰਕਿਆ ਵੀ ਗਿਆ, ਭੰਗੜਾ ਪਾਇਆ ਗਿਆ, ਤਾਂ ਇੱਕ ਬਹੁਤ ਵੱਡਾ ਵਿਵਾਦ ਖੜ੍ਹਾ ਹੋ ਗਿਆ ਸੀ। ਲੇਕਿਨ ਉਸ ਵਿਵਾਦ ਤੋਂ ਬਾਅਦ ਜੋ ਹੋਇਆ, ਜੋ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਵੱਲੋਂ ਸਜ਼ਾ ਸੁਣਾਈ ਗਈ, ਸਿਲੈਕਟਿਵ ਤਰੀਕੇ ਨਾਲ ਸਜ਼ਾ ਸੁਣਾਈ ਗਈ, ਉਸ ਦੇ ਉੱਤੇ ਵੀ ਕਾਫੀ ਵਿਵਾਦ ਰਿਹਾ। ਜੋ ਦੋਸ਼ੀ ਸੀ, ਮੁੱਖ ਦੋਸ਼ੀ ਸੀ ਗਾਇਕ ਬੀਰ ਸਿੰਘ, ਉਸ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਹਾਡੇ ਬਾਰੇ ਫੈਸਲਾ ਬਾਅਦ ਵਿੱਚ ਲਵਾਂਗੇ। ਲੇਕਿਨ ਜੋ ਪੰਜਾਬ ਸਰਕਾਰ ਦੇ ਮੰਤਰੀ ਸੀ, ਉਹਨਾਂ ਨੂੰ ਦੋਸ਼ੀ ਕਰਾਰ ਕੇ ਸਜ਼ਾ ਸੁਣਾ ਦਿੱਤੀ ਗਈ ਤੇ ਸਜ਼ਾ ਸੁਣਾਉਣ ਦਾ ਤਰੀਕਾ, ਸਜ਼ਾ ਵੀ ਇਹ ਸੀ ਜੋ ਬਾਕੀਆਂ ਨਾਲੋਂ ਕਾਫੀ ਵੱਖਰੀ ਸੀ। ਜੇ ਤੁਸੀਂ ਤੁਲਨਾ ਹੀ ਕਰਨੀ ਹੋਵੇ ਤਾਂ ਰਣਜੀਤ ਸਿੰਘ ਢੱਡਰੀਆਂ ਵੱਲੋਂ ਜੋ ਵੀ ਪ੍ਰਚਾਰ ਕੀਤਾ ਗਿਆ, ਜਿਸ ਤਰੀਕੇ ਦਾ ਸ਼ਬਦਾਵਲੀ ਵਰਤੀ ਗਈ, ਉਸ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਇਤਰਾਜ਼ ਸੀ, ਲੇਕਿਨ ਉਸ ਨੂੰ ਸਿਰਫ ਪੰਜ ਸੌ ਰੁਪਏ ਦੀ ਦੇਗ ਕਰਾ ਕੇ ਸੁਰਖਰੂ ਕਰ ਦਿੱਤਾ ਗਿਆ, ਮਾਫ ਕਰ ਦਿੱਤਾ ਗਿਆ। ਲੇਕਿਨ ਬੈਂਸ ਨੂੰ ਇਹ ਸਜ਼ਾ ਸੁਣਾਈ ਗਈ ਕਿ ਤੁਸੀਂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਨੰਗੇ ਪੈਰੀਂ ਜਾਣਾ ਹੈ, ਤੁਹਾਨੂੰ ਪਤਾ ਲੱਗੇ ਕਿ ਸਰਕਾਰ ਦਾ ਕੰਮ ਗਲੀਆਂ ਤੇ ਸੜਕਾਂ ਦੀ ਸੰਭਾਲ ਕਰਨਾ, ਸਫਾਈ ਕਰਨਾ ਇਹ ਹੁੰਦਾ ਹੈ, ਤੁਸੀਂ ਧਾਰਮਿਕ ਕੰਮਾਂ ਦੇ ਵਿੱਚ ਦਖਲ ਨਾ ਦਿਓ। ਉਸ ਤਰੀਕੇ ਨਾਲ ਸਜ਼ਾ ਸੁਣਾਈ ਗਈ ਤਾਂ ਕਿ ਉਹਨਾਂ ਨੂੰ ਕੋਈ ਸਬਕ ਸਿਖਾਇਆ ਜਾ ਸਕੇ। ਇਸ ਨੂੰ ਵੀ ਕੋਈ ਚੰਗਾ ਕਦਮ ਨਹੀਂ ਮੰਨਿਆ ਗਿਆ। ਇੱਥੋਂ ਤੱਕ ਕਿ ਜਿਹੜੇ ਭਾਸ਼ਾ ਵਿਭਾਗ ਦੇ ਇੰਚਾਰਜ ਸੀ ਜਸਵੰਤ ਸਿੰਘ ਜਫਰ, ਉਹ ਵੀ ਬਾਅਦ ਵਿੱਚ ਪੇਸ਼ ਹੋਏ, ਉਹਨਾਂ ਦੀ ਸਜ਼ਾ ਉੱਤੇ ਵੀ ਕੋਈ ਫੈਸਲਾ ਨਹੀਂ ਕੀਤਾ ਗਿਆ ਤੇ ਸਿਲੈਕਟਿਵ ਤਰੀਕੇ ਨਾਲ ਸਿਰਫ ਆਪਣੇ ਸਿਆਸੀ ਤੌਰ ਤੇ ਵਿਰੋਧੀਆਂ ਨੂੰ, ਜਿਨ੍ਹਾਂ ਨੇ ਸ਼ਾਇਦ ਅਨੰਦਪੁਰ ਸਾਹਿਬ ਦੇ ਵਿੱਚ ਵੀ ਜਥੇਦਾਰ ਸਾਹਿਬ ਦੇ ਨਾਲ ਕੋਈ ਗੱਲਬਾਤ ਕੀਤੀ ਸੀ, ਕੋਈ ਟਿੱਕਾ ਟਿੱਪਣੀ ਹੋਈ ਸੀ, ਉਹਨਾਂ ਨੂੰ ਵੱਖਰੇ ਕਰਕੇ ਇਕੱਲਿਆਂ ਕੱਢ ਕੇ ਸਜ਼ਾ ਸੁਣਾਈ ਗਈ ਤੇ ਸਜ਼ਾ ਸੁਣਾਉਣ ਦੇ ਤਰੀਕੇ ਦੇ ਉੱਤੇ ਵੀ ਇਸੇ ਲਈ ਵਿਵਾਦ ਹੋਇਆ। ਸਿੱਖਾਂ ਦੇ ਵਿੱਚ ਇੱਕ ਸੁਰਤਾ ਜਾਂ ਜੋ ਸਾਡੇ ਗੁਰੂਆਂ ਨੇ ਸਿੱਖਿਆ ਦਿੱਤੀ ਸੀ, ਉਸ ਦਾ ਪਾਲਣ ਜੇ ਸਾਡੇ ਜਥੇਦਾਰ ਹੀ ਨਹੀਂ ਕਰਨਗੇ ਤਾਂ ਫਿਰ ਆਮ ਲੋਕਾਂ ਤੋਂ ਕੀ ਉਮੀਦ ਕੀਤੀ ਜਾਂਦੀ।
ਅਕਸਰ ਆਮ ਲੋਕਾਂ ਨੂੰ ਇਹੀ ਸੁਨੇਹਾ ਦਿੱਤਾ ਜਾਂਦਾ ਹੈ ਕਿ ਤੁਸੀਂ ਗੁਰੂਆਂ ਦੀ ਸਿਖਾਏ ਹੋਏ ਰਾਹ ਤੇ ਚੱਲੋ, ਉਹਨਾਂ ਦੇ ਪੂਰਨਿਆਂ ਤੋਂ ਕੁਝ ਸਿੱਖੋ, ਜੋ ਉਹ ਸਾਡੇ ਲਈ ਵਿਚਾਰ ਛੱਡ ਕੇ ਗਏ ਨੇ, ਗੁਣਾਂ ਦਾ ਖਜ਼ਾਨਾ ਦੇ ਕੇ ਗਏ ਨੇ, ਉਸ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰੋ। ਪਰ ਲੋਕਾਂ ਨੂੰ ਸਿੱਖਿਆ ਦੇਣ ਵਾਲੇ ਇਹ ਲੋਕ ਕੀ ਉਹਨਾਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਉੱਤੇ ਆਪ ਅਮਲ ਕਰਦੇ ਨੇ, ਉਹਨਾਂ ਦੇ ਉੱਤੇ ਚੱਲਦੇ ਨੇ? ਜੇ ਤੁਸੀਂ ਇਹਨਾਂ ਸ਼ਤਾਬਦੀ ਸਮਾਗਮਾਂ ਨੂੰ ਹੀ ਵੇਖ ਲਵੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਵੱਖਰੇ ਸਮਾਗਮ ਕਰਾ ਰਹੀ ਹੈ, ਪੰਜਾਬ ਸਰਕਾਰ ਆਪਣੇ ਵੱਖਰੇ ਸਮਾਗਮ ਕਰਾ ਰਹੀ ਹੈ, ਹਰਿਆਣਾ ਸਰਕਾਰ ਤੇ ਹਰਿਆਣਾ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੱਖਰੇ ਸਮਾਗਮ ਕਰਾ ਰਹੇ ਨੇ, ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਆਪਣੇ ਤੌਰ ਤੇ ਦਿੱਲੀ ਦੇ ਵਿੱਚ ਵੱਖਰੇ ਸਮਾਗਮ ਕਰਾ ਰਹੀ ਹੈ। ਸਿਆਸਤ ਇਸ ਸਮਾਗਮਾਂ ਦੇ ਉੱਤੇ ਇੰਨੀ ਕੁ ਭਾਰੂ ਹੈ ਕਿ ਪੰਜਾਬ ਸਰਕਾਰ ਜਦੋਂ ਪ੍ਰਧਾਨ ਮੰਤਰੀ ਨੂੰ ਇਹਨਾਂ ਸਮਾਗਮਾਂ ਦੇ ਵਾਸਤੇ ਨਿਯੋਤਾ ਦੇਣ ਜਾਂਦੀ ਹੈ, ਸੱਦਾ ਦੇਣ ਜਾ ਰਹੀ ਹੈ, ਤਾਂ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਗਿਆ। ਪ੍ਰਧਾਨ ਮੰਤਰੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਮਾਂ ਨਹੀਂ ਦਿੱਤਾ ਗਿਆ ਤਾਂ ਕਿ ਉਹ ਸੱਦਾ ਪੱਤਰ ਦੇ ਸਕਣ। ਲੇਕਿਨ ਉੱਥੇ ਹੀ ਹਰਿਆਣਾ ਸਰਕਾਰ ਦਾ ਸੱਦਾ ਪੱਤਰ ਕਬੂਲ ਵੀ ਲਿਆ ਹੈ ਤੇ ਪ੍ਰਧਾਨ ਮੰਤਰੀ ਵੱਲੋਂ ਇਹ ਹਾਮੀ ਵੀ ਭਰ ਦਿੱਤੀ ਗਈ ਹੈ ਕਿ ਹਰਿਆਣਾ ਸਰਕਾਰ ਦੇ ਕਰਾਏ ਜਾਣ ਵਾਲੇ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਸ਼ਿਰਕਤ ਕਰਨਗੇ, ਉਹ ਹਿੱਸਾ ਲੈਣਗੇ। ਇਸੇ ਤਰੀਕੇ ਨਾਲ ਅਪੀਲਾਂ ਜ਼ਰੂਰ ਕੀਤੀਆਂ ਗਈਆਂ ਕਿ ਸ਼ਤਾਬਦੀ ਸਮਾਰੋਹ ਇਕੱਠਿਆਂ ਮਨਾਉਣੇ ਚਾਹੀਦੇ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਹੀ ਸਾਂਝੇ ਸਮਾਗਮ ਕਰਨੇ ਚਾਹੀਦੇ ਨੇ, ਪਰ ਮੌਕੇ ਤੇ ਇਹ ਸਮਾਗਮ ਕਰਨ ਵੇਲੇ ਕਿਸੇ ਨੇ ਵੀ ਇੱਕ ਇੰਚ ਤੱਕ ਜ਼ਮੀਨ ਨਹੀਂ ਛੱਡੀ। ਸਾਰੇ ਹੀ ਆਪਣੀ ਆਪਣੀ ਸਿਆਸਤ ਤੋਂ ਪ੍ਰੇਰਿਤ ਸੀ, ਸਾਰੇ ਹੀ ਇਹਨਾਂ ਸਮਾਗਮਾਂ ਦਾ ਸਿਹਰਾ ਆਪਣੇ ਸਿਰ ਬੰਨ੍ਹਣਾ ਚਾਹੁੰਦੇ ਸੀ, ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਅਸੀਂ ਗੁਰੂ ਸਾਹਿਬ ਨੂੰ ਕਿੰਨੇ ਸਮਰਪਿਤ ਹਾਂ। ਲੇਕਿਨ ਜਿਹੜੇ ਗੁਰੂ ਸਾਹਿਬਾਨ ਨੇ ਜੋ ਸੁਨੇਹਾ ਸਾਂਝੀਵਾਲਤਾ ਦਾ ਦਿੱਤਾ, ਮਾਨਸ ਕਾ ਰੂਪ ਸਭੇ ਏਕ ਪਹਿਚਾਨਬੋ, ਉਸ ਇਕੱਤਰਤਾ, ਉਸ ਏਕੇ ਵਾਲੇ ਸੁਨੇਹੇ ਦੇ ਉੱਤੇ ਅਮਲ ਕਰਨਾ ਕਿਸੇ ਨੇ ਜ਼ਰੂਰੀ ਨਹੀਂ ਸਮਝਿਆ। ਔਰ ਇੱਥੇ ਹੀ ਇਹ ਜਿਹੜੇ ਸਿੱਖ ਵਿਦਵਾਨ ਨੇ, ਬੁੱਧੀਜੀਵੀ ਨੇ ਜਾਂ ਸੰਸਥਾਵਾਂ ਨੇ, ਉਹ ਵੀ ਆਪਣੇ ਆਪਣੇ ਸਮਾਗਮ ਕਰਾਉਣ ਦੇ ਨਾਲ ਬੜਾ ਸਿਲੈਕਟਿਵਲੀ ਸਲਾਹਾਂ ਦੇ ਰਹੇ ਨੇ। ਉਹਨਾਂ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇਹ ਸਲਾਹ ਨਹੀਂ ਦਿੱਤੀ ਗਈ ਕਿ ਤੁਸੀਂ ਅੱਗੇ ਆਓ, ਤੁਸੀਂ ਜੇ ਥੋੜ੍ਹਾ ਜਿਹਾ ਨਿਮਣਾ ਵੀ ਪੈਂਦਾ ਹੈ ਸਰਕਾਰਾਂ ਨੂੰ ਨਾਲ ਲਓ, ਸਮਾਗਮਾਂ ਨੂੰ ਇਸ ਪੱਧਰ ਤੇ ਕਰਾਓ ਤਾਂ ਕਿ ਪੂਰੇ ਦੇਸ਼ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੇ ਸੁਨੇਹੇ ਨੂੰ ਫੈਲਾਇਆ ਜਾ ਸਕੇ, ਲੋਕਾਂ ਦੇ ਤੱਕ ਪਹੁੰਚਾਇਆ ਜਾ ਸਕੇ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਅਲੱਗ ਰਾਹ ਤੇ ਤੁਰ ਰਹੀ ਹੈ, ਪੰਜਾਬ ਸਰਕਾਰ ਅਲੱਗ ਰਾਹ ਤੇ ਤੁਰ ਰਹੀ ਹੈ ਤੇ ਬਾਕੀ ਸਾਰੇ ਵੀ ਆਪਣੀ ਆਪਣੀ ਰਾਹ ਫੜ ਕੇ ਹੀ ਚੱਲ ਰਹੇ ਨੇ। ਗੁਰੂ ਸਾਹਿਬ ਦੇ ਸੁਨੇਹੇ ਨੂੰ ਕਿਹਾ ਜ਼ਰੂਰ ਜਾ ਰਿਹਾ ਹੈ ਕਿ ਲੋਕ ਅਪਣਾਉਣ, ਲੇਕਿਨ ਜਿਨ੍ਹਾਂ ਨੁਮਾਇੰਦਿਆਂ ਨੂੰ ਅਪਣਾਉਣਾ ਚਾਹੀਦਾ ਸੀ ਜਿਹੜੇ ਧਰਮ ਦੇ ਠੇਕੇਦਾਰ ਹੋਣ ਦਾ ਵੀ ਕਈ ਵਾਰ ਦਾਅਵਾ ਕਰਦੇ ਨੇ, ਉਹ ਲੋਕ ਵੀ ਗੁਰੂ ਸਾਹਿਬ ਦੀਆਂ ਜੋ ਸਿੱਖਿਆਵਾਂ ਸੀ, ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲਿਆਂਦੀਆਂ, ਉਹਨਾਂ ਨੇ ਜੋ ਕੁਝ ਪ੍ਰਚਾਰਿਆ ਉਹ ਆਪਣੇ ਪਿੰਡੇ ਤੇ ਵੀ ਹੰਢਾਇਆ ਤਾਂ ਕਿ ਲੋਕਾਂ ਨੂੰ ਇਸ ਦਾ ਸੁਨੇਹਾ ਪ੍ਰਤੱਖਤਾ ਦੇ ਨਾਲ ਜਾਵੇ, ਲੋਕ ਇਸ ਗੱਲ ਨੂੰ ਜਾਣਨ ਕਿ ਜੋ ਉਹ ਲੋਕਾਂ ਨੂੰ ਕਰਨ ਲਈ ਕਹਿ ਰਹੇ ਨੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਵੀ ਆਪਣੇ ਉੱਤੇ ਵੀ ਉਹੀ ਚੀਜ਼ਾਂ ਲਾਗੂ ਕਰਦੇ ਨੇ। ਲੇਕਿਨ ਅਸੀਂ ਹੌਲੀ-ਹੌਲੀ ਆਉਂਦੇ ਸਦੀਆਂ ਬੀਤ ਜਾਣ ਤੋਂ ਬਾਅਦ ਉਹਨਾਂ ਦੇ ਸੁਨੇਹੇ ਤੋਂ ਬਹੁਤ ਦੂਰ ਆ ਗਏ ਜਾਪਦੇ ਹਾਂ। ਅਸੀਂ ਜਿੱਥੇ ਸਾਡਾ ਫਾਇਦਾ ਹੁੰਦਾ ਹੈ ਉੱਥੇ ਗੁਰਬਾਣੀ ਦੀਆਂ ਤੁਕਾਂ ਨੂੰ ਵਰਤ ਕੇ ਉਹਨਾਂ ਦਾ ਆਪਣੀ ਮਰਜ਼ੀ ਦੇ ਮੁਤਾਬਿਕ ਜਾਂ ਆਪਣਾ ਲਾਹਾ ਲੈਣ ਦੇ ਮੁਤਾਬਿਕ ਅਰਥ ਦੱਸ ਕੇ ਤੁਕਾਂ ਜ਼ਰੂਰ ਵਰਤਦੇ ਹਾਂ ਗੁਰਬਾਣੀ ਦੀਆਂ, ਪਰ ਉਹਨਾਂ ਦੇ ਉੱਤੇ ਅਮਲ ਨਹੀਂ ਕਰਦੇ। ਹਰ ਇੱਕ ਬੰਦਾ ਪ੍ਰਚਾਰ ਕਰਨ ਦੇ ਲਈ, ਦਿਖਾਉਣ ਦੇ ਲਈ ਆਪਣੇ ਆਪ ਨੂੰ ਗੁਰੂਆਂ ਦਾ ਇੱਕ ਨਿਮਾਣਾ ਸੇਵਕ ਵਜੋਂ ਪੇਸ਼ ਕਰਦਾ ਹੈ, ਪਰ ਨਿਮਾਣਤਾ ਅਸਲ ਦੇ ਵਿੱਚ ਹੁੰਦੀ ਕੀ ਹੈ, ਨਿਮਰਤਾ ਅਸਲ ਦੇ ਵਿੱਚ ਹੁੰਦੀ ਕੀ ਹੈ, ਉਹ ਆਪਣੇ ਜੀਵਨ ਦੇ ਵਿੱਚ ਕਦੇ ਉਸ ਦਾ ਸਬੂਤ ਨਹੀਂ ਦਿੰਦਾ। ਇਹੀ ਸਾਡੇ ਜੀਵਨ ਦੀ ਇਹਨਾਂ ਸਮਿਆਂ ਦੀ ਸੱਚਾਈ ਹੈ। ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਇਹਨਾਂ ਸਲਾਹਾਂ ਦੇ ਉੱਤੇ ਕਿੰਨਾ ਕੁ ਅਮਲ ਕਰਦੀ ਹੈ, ਕੀ ਕੋਈ ਹੋਰ ਵਿਵਾਦ ਤਾਂ ਨਹੀਂ ਇਹਨਾਂ ਸਮਾਗਮਾਂ ਦੇ ਵਿੱਚ ਖੜ੍ਹਾ ਹੋ ਜਾਂਦਾ। ਲੇਕਿਨ ਉਮੀਦ ਕਰਦੇ ਹਾਂ ਸਾਰਾ ਕੁਝ ਹੀ ਸੁੱਖੀ ਸਾਂਦੀ ਨੇਪਰੇ ਚੜ੍ਹ ਜਾਏਗਾ। ਜਿਹੜਾ ਗੁਰੂ ਸਾਹਿਬ ਨੇ ਸੁਨੇਹਾ ਦਿੱਤਾ ਸੀ, ਉਹ ਸੁਨੇਹਾ ਦੁਨੀਆ ਤੱਕ ਲੈ ਕੇ ਜਾਣ ਦੇ ਵਿੱਚ ਇਹ ਸਾਰੇ ਸਮਾਗਮ ਸਫਲ ਹੋਣਗੇ। ਸਿਰਫ ਇਸ ਨੂੰ ਦਿਖਾਵੇ ਦੇ ਲਈ ਇਹ ਮੰਗਾਂ ਨਹੀਂ ਕੀਤੀਆਂ ਜਾਣਗੀਆਂ ਕਿ ਫਲਾਣੀ ਥਾਂ ਦਾ ਨਾਮ ਬਦਲ ਦਿਓ, ਫਲਾਣੀ ਥਾਂ ਦਾ ਨਾਮ ਬਦਲ ਕੇ ਗੁਰੂ ਸਾਹਿਬ ਦੇ ਨਾਮ ਤੇ ਰੱਖ ਦਿਓ। ਇਹਨਾਂ ਮੰਗਾਂ ਤੋਂ ਉੱਪਰ ਉੱਠ ਕੇ ਜਿਹੜਾ ਫਲਸਫਾ ਸਾਡੇ ਗੁਰੂਆਂ ਵੱਲੋਂ ਪ੍ਰਚਾਰਿਆ ਗਿਆ ਸੀ, ਉਸ ਨੂੰ ਆਪਣੇ ਜੀਵਨ ਦੇ ਵਿੱਚ ਢਾਲੀਏ, ਉਸ ਮੁਤਾਬਿਕ ਹੀ ਆਪਣੀ ਜ਼ਿੰਦਗੀ ਦਾ ਨਿਰਵਾਹ ਕਰੀਏ। ਇਸੇ ਉਮੀਦ ਦੇ ਨਾਲ ਕਿ ਸਾਰੇ ਨੇਤਾ ਲੋਕ, ਸਾਰੇ ਸਿਆਸੀ ਆਗੂ, ਸਾਰੇ ਧਾਰਮਿਕ ਆਗੂ ਸਾਡੇ ਗੁਰੂਆਂ ਦੇ ਦੱਸੇ ਉੱਤੇ ਰਾਹ ਦੇ ਉੱਤੇ ਚੱਲਣਗੇ ਤੇ ਮਨੁੱਖਤਾ ਦੀ ਸੇਵਾ ਲਈ ਹੀ ਆਪਣਾ ਜੀਵਨ ਬਤੀਤ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।